ਸਤਿ ਸ੍ਰੀ ਅਕਾਲ ਦੋਸਤੋ, ਮੈਂ ROMAN SANDHU। ਦੋਸਤੋ, ਅੱਜ ਤੁਹਾਨੂੰ ਜਾਣਕਾਰੀ ਦੇਣ ਲੱਗਿਆ ਬਾਸਮਤੀ ਪੰਦਰਾਂ ਸੌ ਨੌਂ ਦੇ ਰੇਟ ਬਾਰੇ। ਕਿਸਾਨ ਵੀਰੋ, ਇਸ ਵਾਰ ਬੜਾ ਕਿਹਾ ਜਾ ਰਿਹਾ ਸੀ ਕਿ ਇਸ ਵਾਰ ਜਿਹੜੇ ਆ ਬਾਸਮਤੀ ਦੇ ਜਿਹੜੇ ਰੇਟ ਆ ਉਹ ਡਾਊਨ ਰਹਿਣਗੇ, ਐਤਕੀ ਜ਼ਿਆਦਾ ਰੇਟ ਨਹੀਂ ਰਹਿਣਗੇ। ਤੇ ਅੱਜ ਤੋਂ ਦਸ ਪੰਦਰਾਂ ਦਿਨ ਜਿਹੜਾ ਪਹਿਲਾਂ ਬਾਸਮਤੀ ਦਾ ਰੇਟ ਸੀਗਾ ਪੰਦਰਾਂ ਸੌ ਨੌਂ ਦਾ, ਬਹੁਤ ਹੀ ਹੇਠਾਂ ਸੀਗਾ, ਪੰਦਰਾਂ ਸੌ ਤੋਂ ਲੈ ਕੇ ਤੇ ਦੋ ਹਜ਼ਾਰ ਰੁਪਏ ਦੇ ਆਸ-ਪਾਸ ਸੀਗਾ। ਪਰ ਕੱਲ੍ਹ ਦਾ ਰੇਟ ਆ ਗਿਆਰਾਂ ਸਤੰਬਰ ਦਾ, ਗਿਆਰਾਂ ਸਤੰਬਰ ਦਾ ਜਿਹੜਾ ਰੇਟ ਆ ਉਹ ਜਾਣ ਕੇ ਤੁਸੀਂ ਵੀ ਬਹੁਤ ਖੁਸ਼ ਹੋਵੋਗੇ। ਇਹਦੇ ਨਾਲ ਜਿਹੜੇ ਆ ਕਿਸਾਨ ਵੀਰਾਂ ਦੇ ਜਿਹੜੇ ਚਿਹਰਿਆਂ ਤੇ ਕੱਲ੍ਹ ਬਹੁਤ ਹੀ ਰੌਣਕ ਆਈ ਆ, ਕੱਲ੍ਹ ਚਿਹਰੇ ਮੁਸਕਰਾਏ ਆ, ਰੇਟ ਬਹੁਤ ਹੀ ਜਿਹੜਾ ਵਧੀਆ ਰਿਹਾ। ਹੁਣ ਹਰ ਰੋਜ਼ ਹੌਲੀ ਹੌਲੀ ਜਿਹੜਾ ਰੇਟ ਆ ਉੱਪਰ ਨੂੰ ਜਾਣ ਲੱਗ ਪਿਆ ਤੇ ਤੁਸੀਂ ਵੀ ਰੇਟ ਜਾਣ ਕੇ ਬਹੁਤ ਖੁਸ਼ ਹੋਵੋਗੇ। ਰੇਟ ਸੁਣ ਕੇ ਲੱਗਿਆ ਕਿ ਕਿਸਾਨ ਵੀਰਾਂ ਨਾਲ ਜਿਹੜਾ ਜਾਣਕਾਰੀ ਦਿੱਤੀ ਜਾਵੇ ਰੇਟ ਬਾਰੇ ਪੰਦਰਾਂ ਸੌ ਨੌਂ ਦੇ, ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਜਿਹੜੇ ਸਾਡੇ ਕਿਸਾਨ ਵੀਰਾਂ ਤੱਕ ਜਿਹੜੀ ਆ ਜਾਣਕਾਰੀ ਪਹੁੰਚ ਸਕੇ। ਤੇ ਤੁਸੀਂ ਰੇਟ ਸੁਣ ਕੇ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦੇਣੀ ਆ। ਸਭ ਤੋਂ ਪਹਿਲਾਂ ਆਪਾਂ ਪੰਜਾਬ ਦੇ ਗੁਰੂਆਂ ਪੀਰਾਂ ਦੀ ਧਰਤੀ ਸ੍ਰੀ ਅੰਮ੍ਰਿਤਸਰ ਮੰਡੀ ਤੋਂ ਸ਼ੁਰੂ ਕਰਦੇ ਹਾਂ ਤੇ ਸ੍ਰੀ ਅੰਮ੍ਰਿਤਸਰ ਮੰਡੀ ਦਾ ਰੇਟ ਪੰਦਰਾਂ ਸੌ ਨੌਂ ਦਾ ਤੁਹਾਨੂੰ ਮੈਂ ਗਿਆਰਾਂ ਸਤੰਬਰ ਦੋ ਹਜ਼ਾਰ ਚੌਵੀ ਦਾ ਦੱਸਣ ਲੱਗਿਆ। ਉਨੱਤੀ ਸੌ ਛਿਹੱਤਰ ਰੁਪਈਏ ਜਿਹੜਾ ਰੇਟ ਰਿਹਾ ਗਿਆਰਾਂ ਸਤੰਬਰ ਦਾ ਪੰਦਰਾਂ ਸੌ ਨੌਂ ਦਾ। ਗਿਆਰਾਂ ਸਤੰਬਰ ਦਾ ਰੇਟ ਆ ਪੰਦਰਾਂ ਸੌ ਨੌਂ ਦਾ। ਤੇ ਕੱਲ੍ਹ ਦਾ ਜਿਹੜਾ ਰੇਟ ਆ, ਮੈਂ ਅੱਜ ਬਾਰਾਂ ਸਤੰਬਰ ਨੂੰ ਇਹ ਵੀਡੀਓ ਬਣ ਰਹੀ ਆ, ਗਿਆਰਾਂ ਕੱਲ੍ਹ ਦਾ ਰੇਟ ਆ ਅੰਮ੍ਰਿਤਸਰ ਮੰਡੀ ਦਾ ਉਨੱਤੀ ਸੌ ਛਿਹੱਤਰ ਰੁਪਈਏ ਪੰਦਰਾਂ ਸੌ ਨੌਂ ਦਾ। ਤੇ ਤਰਨ ਤਾਰਨ ਦਾ ਰੇਟ ਆ ਉਨੱਤੀ ਸੌ ਇਕਹੱਤਰ ਰੁਪਈਏ। ਤੇ ਅੰਮ੍ਰਿਤਸਰ ਮੰਡੀ ਦੇ ਵਿੱਚ ਪੈਂਤੀ ਹਜ਼ਾਰ ਗੱਟਾ ਜਿਹੜਾ ਤੁਲਿਆ ਕੱਲ੍ਹ ਗਿਆਰਾਂ ਸਤੰਬਰ ਨੂੰ ਉਨੱਤੀ ਸੌ ਛਿਹੱਤਰ ਰੁਪਈਏ। ਤੇ ਜਿਹੜੀ ਆ ਤਰਨ ਤਾਰਨ ਮੰਡੀ ਆ, ਇੱਥੇ ਚਾਰ ਹਜ਼ਾਰ ਗੱਟਾ ਤੁਲਿਆ ਉਨੱਤੀ ਸੌ ਇਕਹੱਤਰ ਰੁਪਈਏ। ਸੰਗਰੂਰ ਮੰਡੀ ਤਿੰਨ ਹਜ਼ਾਰ ਪੱਚੀ ਰੁਪਈਏ, ਤਿੰਨ ਹਜ਼ਾਰ ਪੱਚੀ ਰੁਪਈਏ ਸੰਗਰੂਰ ਮੰਡੀ ਚਾਰ ਸੌ ਗੱਟਾ ਤੁਲਿਆ। ਤੇ ਤਿੰਨ ਹਜ਼ਾਰ ਦਸ ਰੁਪਈਏ ਬਟਾਲਾ ਮੰਡੀ, ਤਿੰਨ ਹਜ਼ਾਰ ਦਸ ਰੁਪਈਏ ਦੋ ਹਜ਼ਾਰ ਗੱਟਾ ਤੁਲਿਆ। ਤੇ ਦੋਸਤੋ, ਹੁਣ ਤੱਕ ਦਾ ਜਿਹੜਾ ਸਭ ਤੋਂ ਵੱਧ ਰੇਟ ਪੰਦਰਾਂ ਸੌ ਨੌਂ ਦਾ ਇਹ ਪੰਜਾਬ ਦਾ ਤੁਹਾਨੂੰ ਮੈਂ ਦੱਸਿਆ, ਬਾਕੀ ਆਸੇ-ਪਾਸੇ ਸਭ ਇਦੋਂ ਹੇਠਾਂ ਹੀ ਆ। ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦੀਆਂ ਇਹਨਾਂ ਮੰਡੀਆਂ ਦੇ ਵਿੱਚ ਜਿਹੜਾ ਰੇਟ ਆ, ਸਭ ਤੋਂ ਵੱਧ ਰਿਹਾ। ਤੇ ਹੁਣ ਮੈਂ ਤੁਹਾਨੂੰ ਹਰਿਆਣੇ ਦੀਆਂ ਕੁਝ ਮੰਡੀਆਂ ਦੇ ਦੱਸਣ ਲੱਗਿਆ। ਸਭ ਤੋਂ ਪਹਿਲਾਂ ਕਰਨਾਲ ਦਾ, ਕਰਨਾਲ ਮੰਡੀ ਦਾ ਰੇਟ ਆ ਉਨੱਤੀ ਸੌ ਇਕਹੱਤਰ ਰੁਪਈਏ ਪੰਦਰਾਂ ਸੌ ਨੌਂ ਦਾ। ਤੇ ਅੱਗੇ ਕੁਰੂਕਸ਼ੇਤਰ ਮੰਡੀ ਅਠਾਈ ਸੌ ਦਸ ਰੁਪਈਏ ਤੇ ਕੈਂਥਲ ਮੰਡੀ ਪੱਚੀ ਸੌ ਪਚਾਸੀ ਰੁਪਈਏ ਪੰਦਰਾਂ ਸੌ ਨੌਂ ਦਾ ਰੇਟ। ਗਿਆਰਾਂ ਸਤੰਬਰ ਦੋ ਹਜ਼ਾਰ ਚੌਵੀ ਦਾ ਇਹ ਰੇਟ ਆ। ਤੇ ਦੋਸਤੋ, ਬਹੁਤ ਹੀ ਖੁਸ਼ੀ ਵਾਲੀ ਗੱਲ ਆ, ਕਿਉਂਕਿ ਇਹ ਕਿਸਾਨ ਵੀਰਾਂ ਦੇ ਜਿਹੜੇ ਸਟਾਰਟਿੰਗ ਦੇ ਵਿੱਚ ਜਦੋਂ ਦਸ ਪੰਦਰਾਂ ਦਿਨ ਪਹਿਲਾਂ ਬੜੇ ਚਿਹਰੇ ਮੁਰਝਾਏ ਹੋਏ ਸੀਗੇ, ਰੇਟ ਬੜਾ ਡਾਊਨ ਸੀਗਾ।